ਜਿੰਨੇ ਵੀ ਸਾਡੇ ਸਾਥੀ ਪਹੁੰਚੇ ਹੈ ਪ੍ਰਿੰਟ মিডিਆ ਤੋਂ ਇਟਲੈਕਟ੍ਰੋਨਿਕ মিডিਆ ਤੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਹੈ ਪੰਜਾਬ ਸਰਕਾਰ ਵੱਲੋਂ ਜੋ ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ ਸੁਪਨਾ ਹੈ ਸਿੱਖਿਆ ਨੂੰ ਲੈ ਕੇ ਤੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਅਸੀਂ ਸਾਡੇ ਬੱਚਿਆਂ ਦੇ ਲਈ ਚਾਹੇ ਉਹ ਬਹੁਤ ਸਾਰੀ ਸਰਕਾਰੀ ਨੌਕਰੀਆਂ ਜਨਰੇਟ ਕੀਤੀਆਂ ਹੋਣ ਬਾਕੀ ਪ੍ਰਾਈਵੇਟ ਸੈਕਟਰ ਨੂੰ ਬੂਸਟ ਕਰਨ ਲਈ ਪੰਜਾਬ ਸਰਕਾਰ ਫਰਸਟ ਆਫ ਇਟਸ ਕਾਈਂਡ ਹੈ ਪੂਰੇ ਦੇਸ਼ ਦੇ ਵਿੱਚ ਇੱਕ ਨਵੇਕਲਾ ਜਿਹੜਾ ਮਾਡਲ ਹੈ ਅੱਜ ਉਹ ਪੇਸ਼ ਕਰਨ ਜਾ ਰਹੀ ਹੈ ਸਾਡੀ ਇੱਕ ਸਰਕਾਰੀ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਅਤੇ ਵਿਕਟੋਰਾ ਗਰੁੱਪ ਵਿਕਟੋਰਾ ਆਟੋਸ ਗਰੁੱਪ ਦੇ ਵਿੱਚ ਜਿਹੜੀ ਅੱਜ ਐਮਓਯੂ ਸਾਈਨ ਹੋਣ ਜਾ ਰਹੇ ਆ ਇਹ ਆਪਣੇ ਆਪ ਦੇ ਵਿੱਚ ਇੱਕ ਫਰਸਟ ਆਫ ਇਟਸ ਕਾਈਂਡ ਹੈ ਇਸ ਦੇ ਵਿੱਚ ਅਸੀਂ ਇੱਕ ਨਵੀਂ ਬੀਟੈਕ ਸ਼ੁਰੂ ਕਰ ਰਹੇ ਹਾਂ ਜੀ ਇੰਜੀਨੀਅਰਿੰਗ ਦੇ ਫੀਲਡ ਦੇ ਵਿੱਚ ਇੱਕ ਬਹੁਤ ਵੱਡਾ ਐਕਸਪੈਰੀਮੈਂਟ ਹੈ ਜਿਸ ਦੀ ਇਸ ਦੇਸ਼ ਨੂੰ ਲੋੜ ਹੈ ਅਸੀਂ ਯੂਨੀਵਰਸਿਟੀ ਦੇ ਵੱਲੋਂ ਇੱਕ ਨਵੀਂ ਬੀਟੈਕ ਦੀ ਸ਼ੁਰੂਆਤ ਹੋ ਰਹੀ ਹੈ ਜਿਸ ਦਾ ਨਾਮ ਬੀਟੈਕ ਮਕੈਨਿਕਲ ਇੰਜੀਨੀਅਰਿੰਗ ਇੰਡਸਟਰੀ ਇੰਟੀਗ੍ਰੇਟਿਡ ਹੁਣ ਤੁਸੀਂ ਆਖੋਗੇ ਜੀ ਫਸਟ ਆਫ ਦਾ ਇਟਸ ਕਾਈਂਡ ਕਿਵੇਂ ਹੋ ਗਿਆ ਬਹੁਤ ਸਾਰੀ ਯੂਨੀਵਰਸਿਟੀਆਂ ਬਹੁਤ ਸਾਰੀ ਆਈਟੀਆਜ਼ ਦਾ ਹੈ ਇਸ ਵਕਤ ਦੇਸ਼ ਦੇ ਵਿੱਚ ਜਿੰਨੇ ਵੀ ਕਲੈਬੋਰੇਸ਼ਨਸ ਚੱਲ ਰਹੇ ਨੇ ਇੰਡਸਟਰੀ ਤੇ ਯੂਨੀਵਰਸਿਟੀਆਂ ਜਾਂ ਕਾਲਜੇਸ ਦੇ ਵਿੱਚ ਉਸ ਦੇ ਵਿੱਚ ਇੰਜੀਨੀਅਰਿੰਗ 4 ਸਾਲ ਦੀ ਹੁੰਦੀ 8 ਸੈਮੈਸਟਰ ਹੁੰਦਾ ਸਿਰਫ ਆਖਰੀ ਦੇ 6 ਮਹੀਨੇ ਬੱਚਾ ਇੰਡਸਟਰੀ ਚ ਜਾਂਦਾ ਇਹ ਪਹਿਲਾ ਕੋਰਸ ਹੈ ਪੂਰੇ ਦੇਸ਼ ਦੇ ਵਿੱਚ ਜਿੱਥੇ ਬੱਚਾ ਪਹਿਲੇ ਸੈਮੈਸਟਰ ਤੋਂ ਇੰਡਸਟਰੀ ਦਾ ਹਿੱਸਾ ਹੋਊਗਾ ਰਾਦਰ ਜਿਹੜੀ ਇੰਡਸਟਰੀ ਹੈ ਉਹ ਯੂਨੀਵਰਸਿਟੀ ਦਾ ਇੱਕ ਡੀਮਡ ਕੈਂਪਸ ਮੰਨਿਆ ਜਾਊਗਾ। ਬੱਚਾ ਪੜ ਯੂਨੀਵਰਸਿਟੀ ਚ ਹੈ ਜਾਨੀ ਕੈਂਪਸ ਉੱਥੇ ਇੰਡਸਟਰੀ ਚ ਪਰ ਉਹਦੀ ਮੰਨਿਆ ਜਾ ਰਿਹਾ ਕਿ ਉਹ ਯੂਨੀਵਰਸਿਟੀ ਦਾ ਹੀ ਹਿੱਸਾ ਹੈ। ਇਸ ਦੇ ਵਿੱਚ ਤਾਂ ਕਰਕੇ ਇਹ ਜਿਹੜਾ ਹੈ ਇੱਕ ਆਪਣੇ ਆਪ ਦੇ ਵਿੱਚ ਇੱਕ ਨਵਿਕਲੀ ਜਿਹੜੀ ਕੋਸ਼ਿਸ਼ ਹੈ ਇਸ ਦਾ ਟੋਟਲ ਡਿਜ਼ਾਈਨ ਟੋਟਲ ਕਰਿਕੂਲਮ ਇੰਡਸਟਰੀ ਤੇ ਯੂਨੀਵਰਸਿਟੀ ਨੇ ਬੈਠ ਕੇ ਬਣਾਇਆ ਕਰਿਕੂਲਮ ਵੀ ਇੰਡਸਟਰੀ ਲਈ ਲੋਡ ਹੈ। ਇਹ ਆਈਡੀਆ ਵੀ ਜੋ ਹੈ ਅਕਸਰ ਕੀ ਹੁੰਦਾ ਹੈ ਕਿ ਜਦੋਂ ਬੱਚੇ ਦੇ 3.5 ਸਾਲ ਇੰਜੀਨੀਅਰਿੰਗ ਦੇ ਹੋ ਜਾਂਦੇ ਆ ਯੂਨੀਵਰਸਿਟੀਆਂ ਕਾਲਜਸ ਇੰਡਸਟਰੀ ਕੋਲ ਜਾਂਦੇ ਆ ਕਿ ਜੀ ਸਾਡੇ ਬੱਚੇ ਦੀ ਤੁਸੀਂ ਇੰਟਰਨਸ਼ਿਪ ਲਾ ਦੋ ਸਾਡੇ ਬੱਚੇ ਦੀ ਤੁਸੀਂ ਉਸ ਤੋਂ ਬਾਅਦ ਫਿਰ ਪਲੇਸਮੈਂਟਾਂ ਦੇ ਲਈ ਇੱਥੇ ਪਹਿਲੇ ਦਿਨ ਤੋਂ ਇੰਡਸਟਰੀ ਨੇ ਕਹਿ ਦਿੱਤਾ ਵੀ ਹਾਂ ਇਹ ਆਈਡੀਆ ਵੀ ਇੱਥੋਂ ਜਨਰੇਟ ਹੋਇਆ ਸਾਡੇ ਵਿਕਟੋਰਾ ਗਰੁੱਪ ਦੇਸ਼ ਦਾ ਇੱਕ ਨਾਮੀ ਆਟੋਮੋਬਾਈਲ ਪਾਰਟਸ ਬਣਾਉਣ ਦੇ ਇੱਕ ਨਾਮੀ ਗਰੁੱਪ ਹੈ ਦੇ ਆਰ ਇੰਡਸਟਰੀ ਲੀਡਰਸ ਇਹਨਾਂ ਨੂੰ ਤੇ ਬਾਕੀ ਵੀ ਜੋ ਇੰਡਸਟਰੀਸਟਾ ਨਾਲ ਗੱਲ ਹੁੰਦੀ ਹੈ ਸਭ ਤੋਂ ਵੱਡੀ ਕਮੀ ਇਹ ਹੈ ਉਹ ਕਹਿੰਦੇ ਕਿ ਸਾਨੂੰ ਚਾਹੇ ਇੰਜੀਨੀਅਰਿੰਗ ਹੋਵੇ ਚਾਹੇ ਸਾਡੀ ਆਈਟੀਜ਼ ਹੋਣ ਬੱਚੇ ਦੇ ਕੋਲ ਸਰਟੀਫਿਕੇਟ ਵੀ ਹੁੰਦਾ ਪਰ ਜੋ ਅਸੀਂ ਚਾਹਦੇ ਆ ਉਹ ਸਕਿੱਲ ਨਹੀਂ ਹੁੰਦੀ ਸਰਟੀਫਿਕੇਟ ਵੀ ਮਿਲ ਗਿਆ ਪਰ ਜੋ ਜਿੱਦਾਂ ਦਾ ਏਮਪਲੋਏ ਅਸੀਂ ਚਾਹਦੇ ਆ ਉਹ ਸਕਿੱਲ ਨਹੀਂ ਹੁੰਦੀ ਤਾਂ ਹੁਣ ਕੀ ਹੈ ਇਹ ਆਪਣੇ ਆਪਣੇ ਹੀ ਇੰਡਸਟਰੀ ਦੇ ਵਿੱਚ ਆਪਣਾ ਹੀ ਏਮਪਲੋਏ ਬਣਾ ਰਹੇ ਆ ਤੇ ਹੋਰ ਇਹਦੀ ਖੂਬਸੂਰਤੀ ਕੀ ਹੈ ਇਸ ਦੇ ਵਿੱਚ ਅਸੀਂ 30 ਸੀਟਾਂ ਸ਼ੁਰੂਆਤੀਸ ਐਕਸਪੈਰੀਮੈਂਟਸ 30 ਸੀਟਾਂ ਕੱਢ ਰਹੇ ਨੇ ਤੇ ਜਿਵੇਂ ਹੀ ਬੱਚੇ ਦਾ ਦਾਖਲਾ ਹੋ ਰਿਹਾ ਉਹਦੀ ਉਹਦੀ ਸਿਰਫ ਇਨਰੋਲਮੈਂਟ ਨਹੀਂ ਹੋ ਰਹੀ ਉਹਦੀ এমਪਲੋਇਮੈਂਟ ਵੀ ਹੋ ਰਹੀ ਹੈ ਉਹ ਇਸ ਕਰਕੇ ਕਿਉਂਲੇ 4 ਸਾਲ ਜਦੋਂ ਬੱਚਾ ਇਹਨਾਂ ਦੇ ਕੋਲ ਪੜੂਗਾ ਤੇ ਇਹਦੇ ਵਿੱਚ ਆਖਰੀ 3 ਸਮੈਸਟਰ ਦਾ ਟੋਟਲੀ ਹੀ ਇੰਡਸਟਰੀ ਚ ਰਹਿ ਰਿਹਾ ਹਰ ਪਹਿਲੇ ਸਮੈਸਟਰ ਤੋਂ ਉਹਦੀ ਵਿਜ਼ਿਟ ਹੈ ਇੰਡਸਟਰੀ ਦੇ ਵਿੱਚ ਵੀ ਕੈਂਪਸ ਬਣੂਗਾ ਉੱਥੇ ਫੈਕਲਟੀ ਤੇ ਮੈਂਟਰਸ ਬੱਚੇ ਨੂੰ ਪੜਾਣਗੇ ਵੀ ਤੇ ਦਿਨੇ ਉਹ ਜਿਹੜਾ ਬਾਕੀ ਕੰਮ ਕਰੂਗਾ ਬੱਚੇ ਨੂੰ ਸਟਾਈਪੈਂਟ ਮਿਲ ਰਿਹਾ ਜਿੰਨੀ ਉਹਦੀ ਟਰੈਵਲਿੰਗ ਕਾਸਟ ਹੈ ਜਾਂ ਉੱਥੇ ਦੀ ਬੋਰਡਿੰਗ ਕਾਸਟ ਹੈ ਜਦੋਂ ਫਰੀਦাবাদ ਦੇ ਵਿੱਚ ਇਹਨਾਂ ਦੀ ਇੰਡਸਟਰੀ ਹੈ ਉਹ ਸਾਰੇ ਖਰਚਾ ਜਿਹੜਾ ਹੈ ਉਹ ਇੰਡਸਟਰੀ ਬੇਅਰ ਕਰ ਰਹੀ ਹੈ ਤੇ ਆਖਰੀ ਤਿੰਨ ਸਮੈਸਟਰ ਜਿਹੜਾ ਬੱਚਾ ਇੰਡਸਟਰੀ ਚ ਟੋਟਲੀ ਇੰਡਸਟਰੀ ਚ ਰਹਿ ਰਿਹਾ ਉੱਥੇ ਰਹਿ ਕੇ ਕੰਮ ਕਰ ਰਿਹਾ ਤੇ ਆਨਲਾਈਨ ਪੜ੍ਹੂਗਾ ਯੂਨੀਵਰਸਿਟੀ ਤੋਂ ਉਹਦੀ ਸਾਰੀ ਫੀਸ ਇੰਡਸਟਰੀ ਬੇਅਰ ਕਰ ਰਹੀ ਹੈ ਤੇ ਇਸ ਤੋਂ ਇਲਾਵਾ ਸਟਾਈਪੈਂਡ ਹੈ ਤੇ ਜਿੱਦਾਂ ਹੀ ਉਹਦੀ ਡਿਗਰੀ ਖਤਮ ਹੋ ਰਹੀ ਹੈ ਉਹਨੂੰ এমਪਲॉयਮੈਂਟ ਮਿਲ ਰਹੀ ਹੈ ਸੋ ਸੋ ਫਰਮ ਦਾ ਵੈਰੀ ਫਰਸਟ ਡੇ ਬੱਚੇ ਨੂੰ ਜਿੱਦਾਂ ਹੀ ਰੋਲ ਐਡਮਿਸ਼ਨ ਮਿਲ ਰਹੀ ਹੈ ਬੱਚੇ ਨੂੰ ਨੌਕਰੀ ਮਿਲ ਰਹੀ ਹੈ ਤੇ ਕੰਪਨੀ ਨੂੰ ਕੀ ਹੈ ਕੰਪਨੀ ਨੂੰ ਕੀ ਬੈਨੀਫਿਟ ਹੈ ਇੰਡਸਟਰੀ ਨੂੰ ਕੀ ਬੈਨੀਫਿਟ ਹੈ ਇੰਡਸਟਰੀ ਨੂੰ ਟੇਲਰ ਮੇਡ ਇੰਜੀਨੀਅਰਸ ਜਿੱਦਾਂ ਦੀ ਅਸਲੀ ਪ੍ਰੋਬਲਮ ਜੋ ਅਸੀਂ ਦੇਖਿਆ ਹੈ ਇੰਜੀਨੀਅਰਿੰਗ ਦੇ ਵਿੱਚ ਕਿ ਜੋ ਕਲਾਸਰੂਮਸ ਚ ਪੜਾਇਆ ਜਾ ਰਿਹਾ ਹੈ ਯੂਨੀਵਰਸਿਟੀ ਵਿੱਚ ਸਿਰਫ ਤੁਸੀਂ ਕਲਾਸਰੂਮ ਪ੍ਰੋਵਾਈਡ ਕਰ ਸਕਦੇ ਹੋ ਜਾਂ ਲੈਬ ਪ੍ਰੋਵਾਈਡ ਕਰ ਸਕਦੇ ਹੋ ਇਸ ਤੋਂ ਇਲਾਵਾ ਕੁਝ ਨਹੀਂ ਪਰ ਕਲਾਸਰੂਮ ਤੇ ਲੈਬ ਦੀ ਹਕੀਕਤ ਜੋ ਇੰਡਸਟਰੀ ਦੀ ਰਿਕੁਆਇਰਮੈਂਟ ਉਹ ਬਹੁਤ ਵੱਡੀ ਹਕੀਕਤ ਹੈ ਅੱਜ ਸਾਡੇ ਦੇਸ਼ ਦੇ ਵਿੱਚ ਮੈਡੀਕਲ ਕਾਲਜਿਸ ਇਸ ਕਰਕੇ ਕਾਮਯਾਬ ਹੈ ਕਿਉਂਕਿ ਉੱਥੇ ਮੈਡੀਕਲ ਕਾਲਜਿਸ ਦੇ ਨਾਲ-ਨਾਲ ਬੱਚਾ 4 ਘੰਟੇ ਪੜ੍ਹਦਾ ਤੇ 10 ਘੰਟੇ ਹਸਪੀਟਲ 'ਚ ਡਿਊਟੀ ਕਰਦਾ ਸੋ ਇਹ ਪਹਿਲਾ ਦਿਸ ਇੰਜੀਨੀਅਰਿੰਗ ਇਜ਼ਨ ਆਫ ਫਸਟ ਆਫ ਇਟਸ ਕਾਈਂਡ ਜਿੱਥੇ ਬੱਚਾ ਇੰਡਸਟਰੀ ਚ ਕੰਮ ਕਰ ਰਿਹਾ ਨਾਲ ਪੜ ਰਿਹਾ ਸਟਾਈਪੈਂਟ ਮਲ ਰਿਹਾ ਤੇ ਜਿੱਦਾਂ ਹੀ ਉਹਨੂੰ ਬੀਟੈਕ ਡਿਗਰੀ ਹੋ ਰਹੀ ਹੈ ਉਹ ਕੰਪਨੀ ਦਾ EMPLOYE ਹੈ ਤੇ ਇਸ ਦੇ ਵਿੱਚ ਕੰਪਨੀ ਹੈਜ਼ ਆਲਸੋ ਇਨਸ਼ੋਰਡ ਅਸ ਜੋ ਸਾਡੇ ਪਾਰਟਨਰ ਨੇ ਵਿਕਟੋਰੀਆ ਗਰੁੱਪ ਕਿ ਅਗਰ ਕੋਈ ਬੱਚਾ ਇਕਨੋਮਿਕਲੀ ਵੀਕਰ ਸੈਕਸ਼ਨ ਤੋਂ ਆ ਰਿਹਾ ਤਾਂ ਉਹਦੀ ਟੋਟਲ ਜਿਹੜੀ ਫੀਸ ਹੈ ਉਹ ਵੀ ਕੰਪਨੀ ਬੇਅਰ ਕਰ ਉਹਨੂੰ ਤਿਆਰ ਹੈ ਮੈਨੂੰ ਇਹ ਲੱਗਦਾ ਹੈ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਨਵਿਕਲੀ ਸ਼ੁਰੂਆਤ ਹੈ ਤੇ ਅੱਜ ਜੋ ਸਾਡੀ ਅਨ EMPLOYMENT ਦੀ ਪ੍ਰੋਬਲਮ ਹੈ ਦਿਸੈਕੰਡ ਜੂਸ ਆਡੀ ਇੰਡਸਟਰੀ ਦੀ ਰਿਕੁਆਇਰਮੈਂਟ ਹੈ ਉਹ ਸਿਰਫ ਅਤੇ ਸਿਰਫ ਨਾਲ ਜੋ ਇਹ ਮਾਡਲ ਹੈ ਜੋ ਅੱਜ ਪੰਜਾਬ ਸਰਕਾਰ ਨੇ ਤੁਹਾਡੇ ਸਾਹਮਣੇ ਰੱਖਿਆ ਤੇ ਹੁਣੀ ਆਫੀਸ਼ੀਅਲੀ ਐਮਓਯੂ ਸਾਈਨ ਹੋਊਗਾ ਪਿਛਲੇ ਲਗਭਗ 1 ਸਾਲ ਤੋਂ ਅਸੀਂ ਦੇ ਉਤੇ ਮਿਹਨਤ ਕਰ ਰਹੇ ਸੀ ਇਟਸ ਅ ਵੈਲ ਡਿਜ਼ਾਈਨਡ ਕਰਿਕਿਊਲਮ 올 ਅਪਰੂਵਲਸ ఎవਰੀਥਿੰਗ ਵੈਲ ਥੋਟ ਤੇ ਪੂਰੇ 1 ਸਾਲ ਦੀ ਮਿਹਨਤ ਹੈ ਜੁਆਇੰਟ ਐਫਰਟਸ ਬਾਈ ਸਾਡੇ ਇੰਡਸਟਰੀ ਪਾਰਟਨਰ ਐਂਡ ਸਾਡੀ ਪੂਰੀ ਜੀਡੀਟੀ ਟੀਮ ਐ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਦੀ ਮੈਂ ਇਹਨਾਂ ਦਾ ਵੀ ਧੰਨਵਾਦ ਕਰੂੰਗਾ ਜਿੰਨੇ ਦੇਸ਼ ਨੂੰ ਤੇ ਪੰਜਾਬ ਨੂੰ ਇੱਕ ਨਵਾਂ ਮਾਡਲ ਦਿੱਤਾ ਹੈ ਤੇ ਹੁਣ ਮੈਂ ਉਮੀਦ ਕਰਦਾ ਕਿ ਇਸ ਤੋਂ ਬਾਅਦ ਸਾਡੀ ਬਾਕੀ ਯੂਨੀਵਰਸਿਟੀਆਂ ਵੀ ਤੇ ਪਲੱਸ ਇੰਡਸਟਰੀ ਵੀ ਅੱਜ ਪਿੱਛੇ ਜੇ ਵੀ ਮੈਂ ਜਿੰਨੇ ਵੀ ਜਦੋਂ ਵੀ ਜਦੋਂ ਜਦੋਂ ਵੀ ਇੰਡਸਟਰੀ ਲਿਸਟਾਂ ਨੂੰ ਮਿਲਦਾ ਹੈ ਉਹਨਾਂ ਦੀ ਇੱਕ ਇੱਕ ਡਿਮਾਂਡ ਹੈ ਕਿ ਵੀ ਸਾਨੂੰ ਸਾਨੂੰ ਉਹ ਬੱਚੇ ਨਹੀਂ ਮਿਲ ਪਾਰੇ ਜਿਨ੍ਹਾਂ ਦੇ ਸਾਨੂੰ ਚਾਹੀਦੇ ਆ ਉਹਦਾ ਇੱਕੋ ਹੀ ਸੋਲੂਸ਼ਨ ਹੈ that solution is this and ਇਹ ਆਪਣੇ ਆਪਣੇ ਆਪ ਚਿਕ ਨਵਕਲੀ ਪਹਿਲਾ ਐਗਜ਼ਿਸਟਿੰਗ ਦੇਸ਼ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਹੈਗਾ ਬਾਕੀ ਸਾਰੇ ਪ੍ਰੋਗਰਾਮਾਂ ਚ ਆਖਰੀ 6 ਮਹੀਨੇ ਸਿਰ ਤੁਹਾਡੀ ਇੰਟਰਨਸ਼ਿਪ ਹੁੰਦੀ ਹੈ ਪਰ ਇਹ ਪਹਿਲੇ ਦਿਨ ਤੋਂ ਪਹਿਲੇ ਸੈਮੈਸਟਰ ਤੋਂ ਬੱਚਾ ਜਿਹੜਾ ਹੈ ਇੰਡਸਟਰੀ ਦੇ ਨਾਲ ਇੰਡਸਟਰੀ ਚ ਜਾ ਰਿਹਾ ਹੈ ਇੰਡਸਟਰੀ ਚ ਵਿਜ਼ਿਟ ਹੈ ਤੇ ਉਸ ਨੂੰ ਜਿਹੜਾ ਹੈ ਹਰ ਸੈਮੈਸਟਰ ਦੇ ਵਿੱਚ ਉਹਦੀ ਇੰਡਸਟਰੀ ਚ ਪਾਰਟਿਸਪੇਸ਼ਨ ਹੈ ਪਲੱਸ ਹੀ ਇਸ ਹੀ অর ਸ਼ੀ ਇਸ ਗੈਟਿੰਗ ਸਟਾਈਪੈਂਡ ਆਲਸੋ ਤਾਂ ਮੈਨੂੰ ਲੱਗਦਾ ਕਿ ਆਪਣੇ ਆਪ 6 ਇਕ ਬੜੀ ਵਧੀਆ ਕੋਸ਼ਿਸ਼ ਹੈ ਮੈਂ ਦੋਨੋਂ ਹੀ ਸਾਡੇ ਜਿਹੜੇ ਪਾਰਟਨਰਸ ਨੇ ਚਾਹੇ ਯੂਨੀਵਰਸਿਟੀ ਹੈ ਤੇ ਵਿਟੋਰਾ ਗਰੁੱਪ ਨੇ ਦਾ ਧੰਨਵਾਦ ਕਰਦਾ ਇੱਕ ਸਤੈਨਾ ਦੀ ਜਿਹੜੀ ਇੱਕ ਸਾਲ ਦੀ ਮਿਹਨਤ ਹੈ ਬਹੁਤ ਸਾਰੀ ਮੀਟਿੰਗ ਸਾਡੇ ਲੈਵਲ ਦੇ ਉੱਤੇ ਬ੍ਰੇਨਸਟਾਰਮਿੰਗ ਹੋਈ ਹੈ ਤੇ ਅੱਜ ਉਸ ਦਾ ਜਿਹੜਾ ਨਤੀਜਾ ਸਾਡੇ ਸਾਹਮਣੇ ਹੈ ਤੇ ਅਗਰ ਇਸ ਤੋਂ ਬਾਅਦ ਅਗਰ ਬਾਕੀ ਯੂਨੀਵਰਸਿਟੀਆਂ ਤੇ ਇੰਡਸਟਰੀਜ਼ ਵੀ ਇਸ ਮਾਡਲ ਨੂੰ ਅਡਾਪਟ ਕਰਦੇ ਹਨ ਤਾਂ ਇੱਕ ਬਹੁਤ ਨਵੀਂ ਜਿਹੜੀ ਪੰਜਾਬ ਨੂੰ ਤੇ ਦੇਸ਼ ਨੂੰ ਇੱਕ ਨਵਾਂ ਸਿੱਖਿਆ ਦਾ ਮਾਡਲ ਜਿਹੜਾ ਹੈ ਸਪੈਸ਼ਲੀ ਇੰਜੀਨੀਅਰਿੰਗ ਮਾਡਲ ਉਹ ਅਸੀਂ ਪੇਸ਼ ਕਰਨ ਜਾ ਰਹੇ ਹਾਂ आ, मैं दोनों बहुत बहुत मुबारकबाद कर दें तो धनवाद करना की कर इना कोशिश सदका संभव होगा प्लेस प्लेसमेंट तो मैं आपको बता रहा हूँ प्लेसमेंट का तो सवाल ही नहीं हो रहा ना वो तो जिस दिन एडमिशन ले रहे हैं बच्चे इन दे आर ट्रीटिंग दैम एज एम्प्लॉय वो बच्चे के ऊपर उसको कोई बेटर ऑप्शन मिलती है वो कहीं उसको लगता है कि हाँ चार साल बाद उसको और बढ़िया पैकेज मिल रहा है वरना तो इनका एम्प्लॉय है ਉਹ ਤਾਂ ਪਹਿਲੇ ਦਿਨ ਸੇ ਦੇ ਆ ਟ੍ਰੀਟਿੰਗ them as employee ਦੇ ਆ ਟ੍ਰੀਟਿੰਗ them as it student اور student employee ਦਾ ਜਿਹੜਾ ਹੈ तालमेल ਹੈ ਇਹਨਾਂ ਨੂੰ ਆਪਣੇ ਮਤਲਬ ਦਾ ਇੰਜੀਨੀਅਰ ਮਿਲ ਰਿਹਾ ਐਂਡ ਉਹਨੂੰ এডੂਕੇਸ਼ਨ ਮਿਲ ਰਹੀ ਹੈ ਜੀ ਮਤੇ ਸਾਬ ਬਾਉਂਡੇਸ਼ਨ ਤਾਂ ਨਹੀਂ ਲੋਗੀ ਜਦੋਂ ਇੰਜੀਨੀਅਰ ਵੱਜੂਗਾ ਬਣਜੂਗਾ ਬੱਚਾ ਕਿ ਐਨਾ ਕੋਈ ਜਾਊਗਾ ਕਿਸੇ ਹੋਟਲ ਜਾਂ ਕੋਈ ਕੋਈ ਬਾਉਂਡੇਸ਼ਨ ਨਹੀਂ ਐਮਓ ਯੂ ਸਾਰਾ ਕੁਝ ਕਲੀਅਰ ਰੱਖਿਆ ਕੋਈ ਬਾਉਂਡੇਸ਼ਨ ਨਹੀਂ ਉਹਦੀ ਇੱਛਾ ਹੈ ਦੇ ਵਿਲ ਮੇਕ them ਦੇ ਵਿਲ ਗਿਵ ਐਨ ਆਫਰ ਉਹਨ ਸੈਪਟ ਕਰਨਾ ਹੈ ਉਦੀ ਮਰਜ਼ੀ ਨੂੰ ਬੈਟਰ ਆਫਰ ਮਿਲਦਾ ਕਿਤੇ ਵੀ ਜਾਵੀਂ ਕਿਤੇ ਵੀ ਜਾਵੇ ਐਕਸਟਰਾ ਇੰਡਸਟਰੀ ਵੀ ਹੈ ਸਾਈਕਲ ਇੰਡਸਟਰੀ ਵੀ ਹੈ ਮੈਂ ਤੁਹਾਨੂੰ ਤਾਂ ਹੀ ਬਿਲਕੁਲ ਤੁਸੀਂ ਕਪੂਰ ਸਾਹਿਬ ਬਿਲਕੁਲ ਸਹੀ ਕਿਹਾ ਤੇ ਜਦੋਂ ਵੀ ਉਹਨਾਂ ਨੂੰ ਮਿਲਦੇ ਆ ਉਹਨਾਂ ਦੀ ਇਹ ਬਹੁਤ ਵੱਡੀ ਡਿਮਾਂਡ ਹੈ ਤਾਂ ਇਸ ਦੇ ਉੱਤੇ ਅੱਜ ਇੱਕ ਜਿਹੜਾ ਨਵਾਂ ਮਾਡਲ ਜਿਹੜਾ ਪੇਸ਼ ਹੋਇਆ ਤੇ ਮੈਂ ਤੁਹਾਡੇ ਸਭ ਦੇ ਮਾਧਿਅਮ ਦੇ ਰਾਹੀਂ ਵੀ ਤਾਂ ਹੀ ਤੁਸੀਂ ਲੋਕ ਤੁਹਾਨੂੰ ਲੱਗੂਗਾ ਅੱਛੇ ਕੰਮ ਉਹ ਲਈ ਬੁਲਾ ਲਿਆ ਪਰ ਇਹ ਆਪਣੇ ਆਪ ਚ ਇੱਕ ਬਹੁਤ ਯੂਨਿਕ ਪ੍ਰੈਕਟਿਸ ਹੈ ਤੇ ਮੈਂ ਆਪ ਸਭ ਦੇ ਮਾਧਿਅਮ ਦੇ ਰਾਹੀਂ ਮੈਨੂੰ ਜੋ-ਜੋ ਵੀ ਇਸ ਵਕਤ ਸੁਣ ਰਿਹਾ ਜਿੰਨੇ ਵੀ ਸਾਡੇ ਯੂਨੀਵਰਸਿਟੀਆਂ ਨੇ ਇਵਨ ਪ੍ਰਾਈਵੇਟ ਯੂਨੀਵਰਸਿਟੀਆਂ ਵੀ ਮੈਂ ਉਹਨਾਂ ਨੂੰ ਵੀ ਰਿਕਵੈਸਟ ਕਰੂੰਗਾ ਪਲੱਸ ਜਿੰਨੇ ਵੀ ਇੰਡਸਟਰੀਜ਼ ਐ ਜੋ ਇਹਨੀ ਸ਼ੁਰੂਆਤ ਕੀਤੀ ਐ ਇਹਦੇ ਨਾਲ ਇੰਡਸਟਰੀ ਦੀ ਰਿਕੁਆਇਰਮੈਂਟ ਪੂਰੀ ਹੁੰਦੀ ਐ ਮੈਂ ਜਿੰਨੇ ਵੀ ਨਿੱਜੀ ਤੌਰ ਤੇ ਮੈਂ ਜਦੋਂ ਸਾਈਕਲ ਇੰਡਸਟਰੀਜ਼ ਨੂੰ ਜਾਂ ਫਿਰ ਇਵਨ ਟਰੈਕਟਰ ਪਾਰਟਸ ਇੰਡਸਟਰੀਸ ਨੂੰ ਜਦੋਂ ਵੀ ਮਿਲਦਾ ਐ ਇਹ ਉਹਨਾਂ ਨੂੰ ਹੁੰਦਾ ਕਿ ਵੀ ਸਾਨੂੰ ਬੱਚੇ ਨਹੀਂ ਮਿਲ پا ਰਹੇ ਅਸੀਂ ਟੈਕਨੀਕਲ ਐਜੂਕੇ ਆਈਟੀਆਈਸ ਵੀ ਕੋਸ਼ਿਸ਼ ਕਰ ਰਹੇ ਹਾਂ ਪਰ ਐਟ ਇੰਜੀਨੀਅਰਿੰਗ ਲੈਵਲ ਇਹ ਬਹੁਤ ਵੱਡੀ ਰਿਕੁਆਇਰਮੈਂਟ ਸੀ ਬੱਚਾ ਇੰਜੀਨੀਅਰਿੰਗ ਦੀ ਡਿਗਰੀ ਲੈ ਇੱਥੇ ਬੱਚੇ ਨੂੰ ਪੜ੍ਹਾਈ ਦੇ ਵਿੱਚ ਵੀ ਸਾਈਪਮੈਂਟ ਮਿਲ ਰਿਹਾ ਤੇ ਬੱਚਾ ਤੁਸੀਂ ਉਹ ਸੋਚ ਕੇ ਦੇਖੋ ਚਾਵਲਾ ਸਾਹਿਬ ਜਦੋਂ ਬੱਚਾ ਉੱਥੇ 4 ਸਾਲ ਹੱਥੀ ਕੰਮ ਕਰਕੇ ਨਿਕਲ ਰਿਹਾ ਨਾ ਉਹਦਾ ਜੋ ਕੌਨਫੀਡੈਂਸ ਲੈਵਲ ਹੈ ਤੇ ਉਹਦਾ ਜੋ ਐਕਸਪੀਰੀਅੰਸ ਹੈ ਤਾਂ ਉਹਦੇ ਕੋਲ 4 ਸਾਲ ਦਾ ਨਾਲ ਐਕਸਪੀਰੀਅੰਸ ਵੀ ਨਾਲ ਡਿਗਰੀ ਵੀ ਹੈ ਤੇ ਜੌਬ ਦੀ ਗਾਰੰਟੀ ਵੀ ਹੈ ਸੋ ਇਹ ਆਪਣੇ ਐਂਡ ਥਿਸ ਇਜ਼ ਦੈਟਸ ਵਾਈ ਵੀ ਆਰ ਸੇਇੰਗ ਥੈਟ ਥਿਸ ਇਜ਼ ਫਸਟ ਆਫ ਇਟਸ ਕਾਈਂਡ ਇੱਕ ਜਿਹੜੀ ਨਵਕਲੀ ਪਹਿਲ ਹੈ ਮੈਂ ਤੁਹਾਨੂੰ ਅਸੀਂ ਐਮਓਯੂ ਦਾ ਸਾਰੀ ਕਾਪੀ ਸੈਂਡ ਅਸੀਂ ਹੁਣੀ ਅਜੇ ਸਾਈਨਿੰਗ ਆਫ ਦਾ ਐਮਓਯੂ ਹੋਣੀ ਹੈ ਮੈਂ ਇਹਦੇ ਵਿੱਚ ਬਲਕਿ ਧੰਨਵਾਦ ਕਰੂੰਗਾ ਇਹਦੇ ਵਿੱਚ ਕੋਈ ਸਾਈਨਿੰਗ ਆਫ ਦਾ ਬੌਂਡ ਨਹੀਂ ਹੈ ਰਾਦਰ ਇੱਕ ਬਹੁਤ ਵੱਡਾ ਜਿਹੜਾ ਹੈ ਫਿਲੈਂਥਰੋਫੀ ਵੀ ਹੈ ਬਾਂਗਲ ਸਾਹਿਬ ਨੇ ਆਫਰ ਕੀਤਾ ਕਿ ਅਸੀਂ ਕਿਉਂਕਿ ਅਜੇ ਪਹਿਲੇ ਸਾਲ ਅਸੀਂ ਸਿਰਫ 30 ਬੱਚੇ ਇਨਟੇਕ ਕਰ ਰਹੇ ਹਾਂ ਤੋਂ ਨਹੀਂ ਯੂਨੀਵਰਸਿਟੀ ਨੂੰ ਇਹ ਆਫਰ ਕੀਤਾ ਹੈ ਕਿ ਅਗਰ ਕੋਈ ਵੀ ਬੱਚੇ ਜਿੰਨੇ ਵੀ ਬੱਚੇ ਆਪ ਜੀ ਨੂੰ ਲੱਗਦਾ ਜੋ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਹੈ ਉਦੀ ਅਸੀਂ ਟੋਟਲੀ ਫੀਸ ਵੀ ਅਸੀਂ ਪੇ ਐਜ਼ ਅ ਐਜ਼ ਅ ਐਜ਼ ਅ ਫਿਲੈਂਟਰੋਫੀ ਉਹ ਆਪਣੇ ਲੈਵਲ ਤੇ ਕਰ ਰਹੇ ਨੇ ਬਾਕੀ ਦੇ ਵਿੱਚ ਜਦੋਂ ਬਾਕੀ 30 ਦੇ 30 ਬੱਚਿਆਂ ਨੂੰ ਜਿੰਨਾ ਉਹਨਾਂ ਦੀ ਟ੍ਰਾਂਸਪੋਰਟੇਸ਼ਨ ਹੈ ਇੰਡਸਟਰੀ ਜਾਣ ਦੀ ਜਿੰਨਾ ਉੱਥੇ ਰਹਿਣ ਦਾ ਖਾਣ ਦਾ ਜੋ ਵੀ ਖਰਚਾ ਹੈ ਤੇ ਪਲੱਸ ਕਿ ਬਾਕੀ ਸਮੈਸਟਰ ਤੋਂ ਜਾ ਰਿਹਾ ਤੇ ਆ ਰਿਹਾ ਆਖਰੀ 3 ਸਮੈਸਟਰ ਉਹ ਬੇਸਿਕ ਕਮਿਊਨਿਟੀਜ਼ ਐਂਡ दैट विल बी ਪ੍ਰੋਵਾਈਡਡ ਬਾਇ ਅਸ ਉਹ ਸਾਰੇ ਤੇ ਆਖਰੀ 3 ਸਮੈਸਟਰ ਦੀ ਫੀਸ ਵੀ ਕਿਉਂਕਿ ਉਹਦੋਂ ਤੱਕ ਬੱਚਾ ਉਹ ਟੋਟਲੀ ਨਾਲ ਕੋਲ ਰਹਿ ਰਿਹਾ ਤੇ ਉਹ ਸਿਰਫ ਆਨਲਾਈਨ ਪੜੂਗਾ ਯੂਨੀਵਰਸਿਟੀ ਨਾਲ ਤਾਂ ਉਹਦੀ ਜਿਹੜੀ ਫੀਸ ਹੈ ਉਹ ਵੀ ਜਿਹੜੀ ਇੰਡਸਟਰੀ ਬੇਅਰ ਕਰਦੀ ਹੈ ਸਰ ਇਹ ਬੀਕਲੀ ਆ ਸਰ ਕੀ ਬੱਚਿਆਂ ਦਾ ਕਰਾਈਟੇਰੀਆ ਕੀ ਹੋਵੇ ਨਹੀਂ ਹਜੇ ਹਜੇ ਤੱਕ ਐਡਮਿਸ਼ਨ ਅਸੀਂ ਕੱਢਾਂਗੇ ਜੋ ਜੋ ਅਪਲਾਈ ਕਰਨਾ ਚਾਹਣ ਜਿਵੇਂ ਬਾਕੀ ਕੋਰਸਿਸ ਹੁੰਦਾ ਦੋਸਤ ਐਡਮਿਸ਼ਨ ਕਰਾਈਟੇਰੀਆ ਆਬਵੀਅਸ ਮੈਰਿਟ ਬੇਸਿਸ ਹੋਤੇ ਹੋਈ ਮੈਰਿਟ ਬੇਸਿਸ ਹੋਗਾ ਜੀ ਆਬਵੀਅਸਲੀ ਜਿਵੇਂ ਕਿਸੇ ਵੀ ਕੋਰਸ ਦਾ ਹੁੰਦਾ ਜੀ ਆਪਾਂ ਸਰ ਇਹ ਆਟੋ ਇੰਡਸਟਰੀ ਨੂੰ ਬੀਕਲੀ ਇੱਕ ਰਿਪਰੈਜ਼ੈਂਟਡ ਕਰਦੇ ਨੇ ਪਰ ਜਿਹੜੇ ਬਹੁਤ ਸਾਰੇ ਬੱਚੇ ਮੋਰ ਇੰਡਸਟਰੀਜ਼ ਵਿੱਚ ਵੀ ਜਾਣਾ ਚਾਹਣ ਕਿਉਂਕਿ ਜੇਕਰ ਇਹਨਾਂ ਦੇ ਨਾਲ ਉਹ ਰਹਿਣਗੇ ਤੁਹਾਨੂੰ ਆਟੋ ਇੰਡਸਟਰੀ ਦੇ ਸਾਹਮਣੇ ਟ੍ਰੇਨ ਹੋਣਗੇ ਪਰ ਬਾਕੀ ਇੰਡਸਟਰੀ ਇਸ ਡੋਸ ਮੇਰੀ ਮੇਰੀ ਇੱਕ ਗਰਲ ਜਿਵੇਂ ਇੰਜੀਨੀਅਰਿੰਗ ਚ ਅਲੱਗ-ਅਲੱਗ ਫੀਲਡਸ ਨੇ ਤਾਂ ਆਪਾਂ ਇਹਦੇ ਵਿੱਚ ਜਿਹੜਾ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਦੀ ਜਿਹੜੀ ਫੀਲਡ ਦੇ ਵਿੱਚ ਗੱਲ ਕਰ ਰਹੇ ਹਾਂ ਐਂਡ ਸੈਕੰਡ ਜਿਹੜਾ ਹੈ ਉੱਥੇ ਜੋ ਮਸ਼ੀਨਰੀਜ਼ ਹੈ ਉਹ ਹਰ ਤਰ੍ਹਾਂ ਦੀ ਮਸ਼ੀਨਰੀਆਂ ਤੁਹਾਨੂੰ ਜੋ ਮੇਰਾ ਐਕਸਪੀਰੀਅੰਸ ਹੈ ਆਟੋਮੋਬਾਈਲ ਇੰਡਸਟਰੀ ਵੀ ਬਹੁਤ ਵੱਡੀ ਹੈ ਜੀ ਆਪਾਂ ਕਹੀ ਅੱਜ ਤੇ ਇੰਨੀ ਵੱਡੀ ਉਹਨੂੰ ਜੌਬਸ ਦੀ ਰਿਕੁਆਇਰਮੈਂਟ ਹੈ ਤੇ ਉਸ ਦਿਨ ਹਾਲ ਕੋਈ ਇਦਾਂ ਦੀ ਫਾਊਂਡੇਸ਼ਨ ਨਹੀਂ ਆਉਗੀ ਠੀਕ ਹੈ ਜੀ ਥੈਂਕ ਯੂ ਹੁਣ ਅਸੀਂ ਆਫੀਸ਼ੀਅਲੀ ਸਾਈਨ ਕਰਦੇ ਆਓ ਚੈਪ ਮੈਂ ਸੈਕਿੰਡ ਇੱਕ ਸੈਕਿੰਡ ਮੈਂ ਮੇਰੀ ਮੇਰੀ ਡਿਲੀ ਚੈੱਕ 2 ਮਿੰਟ ਬਾਂਗਾ ਸਾਹਿਬ ਤੇ ਉਸ ਤੋਂ ਬਾਅਦ 2 ਮਿੰਟ ਸਾਡੇ ਯੂਨੀਵਰਸਿਟੀ ਰਿਪ੍ਰেজੈਂਟੇਟਿਵ ਵੀ ਆਪਣੀ ਗੱਲ ਰੱਖਣ ਕਿਉਂਕਿ ਇਹਨੇ ਇੱਕ ਸਾਲ ਤੋਂ ਬਹੁਤ ਮਿਹਨਤ ਕੀਤੀ ਹੈ ਤੇ ਇਹਨੇ ਸਾਰਾ ਪਲਾਨ ਸਾਰਾ ਕਰਿਕਿਊਲਮ ਇੱਕ ਦੇਸ਼ ਨੂੰ ਇੱਕ ਨਵਾਂ ਮਾਡਲ ਦਿੱਤਾ ਹੈ ਤੇ ਉਹ ਪਲੀਜ਼ ਜੀਵਨ ਜੀ ਸਤਿ ਸ਼੍ਰੀ ਅਕਾਲ ਜੀ ਇਹ ਨੋ ਨੋ ਜੀ ਚੇਰ ਬਈਆ ਸਾਹਿਬ ਤੋਂ ਨਾਲ ਅੱਛਾ ਅੱਛਾ ਸਤਿ ਸ਼੍ਰੀ ਅਕਾਲ ਜੀ ਮੈਂ ਹਰਬੀਰ ਬਾਂਗਾ ਵਿਕਟੋਰਾ ਗਰੁੱਪ ਐਮ ਡੀ ਫਰੀਦাবাদ ਤੋਂ ਆਸੀ ਪਰ ਲਾਸਟ 52 ইয়ার্স ਅ ਅਸੀਂ ਵਪਾਰੀ ਤੇ ਅਗੇ ਜਿਸ ਇਟ ਇਸ ਸੀ ਸ਼ੀਟ ਮੈਟਲ ਫੋਰਜਿੰਗ ਮਸ਼ੀਨੀ ਇਨਵੈਸਟਮੈਂਟ ਕਾਸਟਿੰਗ ਗ੍ਰੈਵਿਟੀ ਕਾਸਟਿੰਗ ਐਚ ਪੀ ਡੀ ਸੀ ਇਸ ਕਿਸਮ ਦੇ ਸਾਰੇ ਯੂਨਿਟ ਹੈਗੇ ਸਾਡੇ ਕੋਲ ਲਗਭਗ 10000 ਲੋਕ ਸਾਡੇ ਕੋਲ ਕੰਮ ਕਰਦੇ ਨੇ ਸਾਡੇ ਜ਼ਿਆਦਾਤਰ ਉਤਪਾਦ ਜਿਹੜੇ ਪ੍ਰੋਡਕਟਸ ਹੈਗੇ ਅਸੀਂ ਐਕਸਪੋਰਟ ਕਰਦੇ ਹਾਂ ਦੱਸਣ ਦੀ ਵਜ੍ਹਾ ਇਹ ਵੇ ਕਿ ਸਾਡੀ ਇੰਡਸਟਰੀ ਜਿਹੜੀ ਹੈ ਉਹ ਮਕੈਨੀਕਲ ਇੰਜੀਨੀਅਰਸ ਕਿਸ ਤਰ੍ਹਾਂ ਦੇ ਉਸ ਇੰਡਸਟਰੀ ਨੂੰ ਚਾਹੀਦੇ ਉਹ ਬਣਾਉਣ ਦਾ ਤਰੀਕਾ ਹੈ ਮੇਰੀ ਗੁਜ਼ਾਰਿਸ਼ ਸੀ ਕਿ ਜਿੱਦ ਤੱਕ ਪੰਜਾਬ ਗਵਰਨਮੈਂਟ ਨਾਲ ਕਿ ਵੀ ਤੁਸੀਂ ਸਾਨੂੰ ਬੰਦੇ ਇਸ ਤਰ੍ਹਾਂ ਦੇ ਦਿਓ ਜਿਹੜੇ ਟ੍ਰੇਨਡ ਹੋਣ ਜਿਹੜੇ ਆਵਣ ਤੇ ਕੰਮ ਸਮਝਣ ਤੇ ਕੰਮ ਤੇ ਲੱਗ ਜਾਵਣ ਪਰ ਹੋਏ ਹੁੰਦਾ ਐਵੇਂ ਕਿ ਉਹ ਜਿਹੜਾ ਨਵਾਂ ਮੁੰਡਾ ਆਉਂਦਾ ਉਸ ਨੂੰ ਪਤਾ ਨਹੀਂ ਹੁੰਦਾ ਇੰਡਸਟਰੀ ਵਿੱਚ ਕੀ ਚਾਹੀਦਾ ਹੈ ਉਹ ਪੜਿਆ ਹੁੰਦਾ ਪਰ ਉਸ ਨੂੰ ਇੰਡਸਟਰੀ ਦਾ ਨਹੀਂ ਪਤਾ ਪਰ ਇੰਡਸਟਰੀ ਦੀ ਜ਼ਰੂਰਤ ਹੁੰਦੀ ਹੈ ਕਿ ਉਹ ਆਵੇ ਤੇ ਨਾਲ ਦੇ ਨਾਲ ਕੰਮ ਕਰੇ तो हुन जदा तो पहले दिन तो वो लग जाएगा इंडस्ट्री ਦੇ ਨਾਲ ਜੁੜ ਜਾਏਗਾ ਤੇ ਹਰ ਸਮੈਸਟਰ ਵਿੱਚ ਉਸ ਦੀ ਵਿਜ਼ਿਟ ਹੈ ਪਲਾਂਟ ਦੀ ਤੇ ਉਹ ਡਿਫਰੈਂਟ ਟਾਈਪ ਆਫ ਪ੍ਰੋਡਕਟ ਰੇਂਜ ਵਿੱਚ ਜਾਏਗਾ ਇਸ ਤਰ੍ਹਾਂ ਫੋਰਜਿੰਗ ਹੀ ਜਾਏਗਾ ਇੱਕ ਵਾਰ ਅਗਲੀ ਵਾਰ ਮਸ਼ੀਨ ਸ਼ਾਪ ਇੱਥੇ ਲੱਗੇਗਾ ਉਸ ਤੋਂ ਬਾਅਦ ਟੀਟਮੈਂਟ ਲਈ ਚਲਾ ਗਿਆ ਇਸ ਤਰ੍ਹਾਂ ਸਾਰੇ ਓਰੀਐਂਟੇਸ਼ਨ ਉਸ ਦੀ ਜਰ ਹੋ ਜਾਏਗੀ ਤਾਂ ਦਦੋ ਇੱਕ ਚੁਣ ਸਕਦਾ ਆਪਣਾ ਰਸਤਾ ਕਿ ਮੈਂ ਕੀ ਕਰਾਂ ਮੈਂ ਕਿਹੜੀ ਇੰਡਸਟਰੀ ਚੁਣਾ 4 ਸਾਲ ਬਾਅਦ ਤੇ ਆਖਰੀ ਦੇ ਦਿਨ ਵੀ ਇਹਨਾਂ ਜਿਸ ਤਰ੍ਹਾਂ ਪਹਿਲੇ ਸਮੈਸਟਰ ਨੂੰ ਅਸੀਂ ਦੱਸੇ ਕਿ ਭਈ ਉਹ ਸਾਡੇ ਕੋਲ ਹੀ ਰਹੇਗਾ ਤੇ ਉਸ ਦੀ ਬਿਲਕੁਲ ਕਲੈਰਿਟੀ ਆ ਜਾਏਗੀ ਉਸ ਨੂੰ ਬਿਲਕੁਲ ਚਾਣਨਾ ਹੋ ਜਾਏਗਾ ਕਿ ਉਸ ਨੂੰ ਕਰਨਾ ਕੀ ਹੈ ਉਸ ਤੋਂ ਬਾਅਦ ਉਹ ਫ੍ਰੀ ਹੈ ਕਰਨਾ ਚਾਵੇ ਅਸ ਸਾਡੇ ਨਾਲ ਜੁੜ ਜਾਵੇ ਅਸੀਂ ਤੈਅ ਕਰ ਕੀਤੇ ਵੀ ਰਕਮ ਉਸ ਨੂੰ ਦੇ ਕੇ ਤੇ ਅਸੀਂ ਉਸ ਨੂੰ ਕੰਮ ਕਰਾਉਂਦੇ ਪਰ ਅਗਰ ਉਸ ਦਾ ਕੰਫੀਡੈਂਸ ਵੱਧ ਜਾਂਦਾ ਹੈ ਕਿ ਉਸ ਨੂੰ ਲੱਗਦਾ ਹੈ ਕਿ ਮੈਂ ਆਪਣੇ ਕਿਸੇ ਸ਼ੈਅਰ ਵਿੱਚ ਜਾਂ ਆਪਣੇ ਆਲੇ ਦੁਆਲੇ ਜੇ ਕਿਸੇ ਹੋਰ ਜਗ੍ਹਾ ਤੇ ਮੇਰੇ ਕੋਲੋਂ ਬੈਟਰ ਅਪਰਚੂਨਿਟੀ ਏ ਤਾਂ ਉਹ ਫ੍ਰੀ ਏ ਉਸਦੀ ਕੋਈ ਬਾਉਂਡੇਸ਼ਨ ਨਹੀਂ ਏ ਉਸ ਨੂੰ ਇਹ ਨਹੀਂ ਏ ਕਿ ਕੋਈ ਬੰਦੂਆ ਮਜ਼ਦੂਰ ਨਹੀਂ ਏ ਉਸ ਇਹ ਨਹੀਂ ਏ ਕਿ ਕੋਈ ਬੌਂਡ ਦਿੱਤਾ ਹੈ ਕਿ ਉਸਨੇ ਸਾਢੇ 80 ਉਸ ਨੂੰ ਸਪੌਂਸਰ ਕੀਤਾ ਤਾਂ ਇਸ ਕਰਕੇ ਉਹ ਬੰਦੂਆ ਮਜ਼ਦੂਰ ਨਹੀਂ ਏ ਉਹ ਫ੍ਰੀ ਏ ਸਿਰ ਸਾਢੀ ਜ਼ਰੂਰਤ ਏ ਇੰਡਸਟਰੀ ਦੀ ਤੇ ਇੱਥੇ ਬੱਚੇ ਦੀ ਜ਼ਰੂਰਤ ਏ ਕਿ ਉਹ ਉਸ ਤਰ੍ਹਾਂ ਦਾ ਨਹੀਂ ਪੜਕੇ ਨਿਕਲ ਕੇ ਆਂਦਾ ਜਿਸ ਤਰ੍ਹਾਂ ਦਾ ਇੰਡਸਟਰੀ ਨੂੰ ਚਾਹੀਦਾ ਤੇ ਇਸ ਦਾ ਸਾਰਾ ਸਰਕਾਰ ਪੰਜਾਬ ਸਰਕਾਰ ਦੇ ਮੰਤਰੀ ਜੀ ਦੇ ਨਾਲ ਮਿਲ ਕੇ ਅਸੀਂ ਬਣਾਇਆ ਯੂਨੀਵਰਸਿਟੀ ਨਾਲ ਮਿਲ ਕੇ ਬਣਾਇਆ ਹੁਣ ਅਸੀਂ ਦੇਖਦੇ ਹਾਂ ਵਾਗਰੂ ਕਰੇਗਾ ਕਿ ਇਹ ਠੀਕ ਤਰੀਕੇ ਨਾਲ ਚੱਲ ਜਾਵੇ ਮੈਂ ਤੁਹਾਨੂੰ ਇੱਕ ਇਸ ਤੋਂ ਬਾਅਦ ਸਾਡੇ ਡਾਇਰੈਕਟਰ ਟੈਕਨੀਕਲ ਐਜੂਕੇਸ਼ਨ ਮਨੀਸ਼ ਕੁਮਾਰ ਜੀ ਵੀ ਬੈਠੇ ਹੈ ਮੈਂ ਤੁਹਾਨੂੰ ਆਪਣਾ ਇੱਕ ਉਦਾਹਰਣ ਦਿੰਦਾ ਹਾਂ ਜੀ ਮੈਂ ਜਦੋਂ ਲੋਕ ਕਰ ਰਿਹਾ ਸੀ ਮੈਂ ਪੰਜਾਬ ਯੂਨੀਵਰਸਿਟੀ ਦਾ ਪਾਸ ਆਊਟ ਹਾਂ ਸਾਡਾ ਆਖਰੀ 6 ਮਹੀਨੇ ਇੰਟਰਨਮੈਂਟ ਸੀ ਜੀ ਇੰਟਰਨਸ਼ਿਪ ਸੀਗੀ ਲਾਸਟ 6 ਮਨਸੇ ਵਿੱਚ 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 ਮੂਡ ਕੋਰਸ ਜਿਹੜੇ ਆ ਉਹ ਹੁੰਦੇ ਰਹਿੰਦੇ ਸੀ ਮੈਂ ਇਹ ਮਹਿਸੂਸ ਕੀਤਾ 5 ਸਾਲ ਮੇਰਾ ਬੀ ਐਲ ਐਲ ਬੀ ਇੰਟੀਗ੍ਰੇਟਿਡ ਕੋਰਸ ਸੀਗਾ ਕਿ ਜੋ ਠੀਕੇ ਪੜਾਈ ਆਪਣੀ ਜਗਾ ਪਰ ਜੋ ਰੀਅਲ ਲਾਈਫ ਕੋਰਸ ਨੇ ਉਹਦੇ ਤੇ ਪੜਾਈ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ ਮੈਨੂੰ ਉਹਦੋਂ ਮਹਿਸੂਸ ਹੋਇਆ ਸੀ ਜਦੋਂ ਅਸੀਂ ਜਾ ਕੇ ਫਾਈਨਲੀ ਵੈਨ ਵੀ ਹਿਟ ਦਾ ਹਾਈ ਕੋਰਟ ਜਦੋਂ ਸੀਗੇ ਡਿਸਟ੍ਰਿਕਟ ਕੋਰਟ ਗਏ ਵੀ ਇੱਥੇ ਦਾ ਸਿਸਟਮ ਡਿਫਰੈਂਸ ਹੈ ਅਗਰ ਉਹ ਬੱਚਾ 5 ਸਾਲ ਪੜ ਰਿਆ ਤੇ ਸਾਨੂੰ ਲੱਗਦਾ ਹੈ ਐਜ਼ हायर এডਿਕੇਸ਼ਨ ਇਸਰ ਮੇਰੀ ਇੱਛਾ ਹੈ ਕਿ ਲਾ ਇੰਜੀਨੀਅਰਿੰਗ ਚ ਨਹੀਂ ਹਰ ਕੋਰਸਿਸ ਚ ਐਮਬੀਏਸ ਦੇ ਵਿੱਚ ਬੀਬੀਏਸ ਤੇ ਬੀਏ ਚ ਲਾ ਦੇ ਵਿੱਚ ਸਾਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀ ਤਾਂ ਕਿ ਪਹਿਲੇ ਦਿਨ ਤੋਂ ਪ੍ਰੈਕਟੀਕਲਿਟੀ ਦੇ ਬਾਦ ਵਧੇ 5 ਸਾਲਾਂ ਬਾਅਦ ਜਦੋਂ ਮੈਂ ਡਿਗਰੀ ਲੈ ਕੇ ਜਦੋਂ ਕੋਰਟ ਜਾ ਰਿਹਾ ਤਾਂ ਉਹਨੂੰ ਤਾਂ ਵੀ ਕਿਸੇ ਦੇ ਜੂਨੀਅਰ ਦੇ ਨਾਲ ਲੱਗ ਕੇ ਉਹਨੂੰ ਕਿਹਦੇ ਲਈ ਉਹ ਜੋ ਪੜ ਕੇ ਆ ਠੀਕ ਹੈ ਉਹ ਕਿਤਾਬੀ ਪੜਾਈ ਬਹੁਤ ਵਧੀਆ ਪਰ ਜੋ ਗਰਾਉਂਡ ਹਕੀਕਤ ਹੈ ਉਹ ਟੋਟਲੀ ਡਿਫਰੈਂਟ ਹੈ ਤਾਂ ਅਸੀਂ ਪ੍ਰੈਕਟੀਕਲਿਟੀ ਦਾ ਹੈ ਹੀ ਨਹੀਂ ਅਸੀਂ ਇਹ ਸੋ so this course this initiative offers ਜਿੱਥੇ ਬੱਚਾ 4 ਸਾਲ ਬਾਅਦ ਬਲਕਿ ਉਹਨੂੰ ਜਰੂਰ ਬਾਕੀ ਜਗ੍ਹਾ ਵੀ ਕਹੋਗੇ ਨਾ ਤਾਂ ਉਹਨੂੰ ਮੈਂ ਗਰੰਟੀ ਦਿੰਦਾ ਕਿ ਉਹਨੂੰ ਇਹਨਾਂ ਤੋਂ ਵਧੀਆ ਆਫਰਸ ਮਿਲਣਗੇ ਬਿਕਾਜ਼ ਬਾਕੀ ਇੰਡਸਟਰੀ ਨੂੰ ਪਤਾ ਹੈ ਕਿ ਯਾਰ ਇਹ ਇੰਡਸਟਰੀ 'ਚ ਬੈਠ ਕੇ ਇੰਡਸਟਰੀ 'ਚੋਂ ਪੱਕ ਕੇ ਆਇਆ ਹੈ ਇਹ ਸਿਫ ਥਿਊਰੀਕਲ ਥਿਊਰੀ ਵੀ ਹੈ ਇਹਦੇ ਕੋਲ ਇੰਡਸਟਰੀ ਦੀ ਨੋਲਿਜ ਵੀ ਹੈ ਐਂਡ ਇਹ ਪਹਿਲੇ ਦਿਨ ਤੋਂ ਆ ਕੇ ਜੋ ਮੇਰਾ ਕੰਮ ਕਰ ਸਕਦਾ ਉਹ ਬਾਕੀ ਇੰਜੀਨੀਅਰ ਨੂੰ 3 ਸਾਲ ਲੱਗਣਗੇ ਦੋ ਉਹਦੇ ਕੋਲ ਡਿਗਰੀ ਬਰਾਬਰ ਹੋਵੇਗੀ ਸੋ ਅਸੀਂ ਕੋਸ਼ਿਸ਼ ਕਰਾਂਗੇ ਆਨਲਾਈਨ ਸਮੇਂ ਇਕੱਲੇ ਇੰਜੀਨੀਅਰਿੰਗ ਤੱਕ ਨਹੀਂ ਬਾਕੀ ਜਿਹੜੇ ਸਟਰੀਮਸ ਹੈ ਉਸ ਤੋਂ ਵੀ ਅਸੀਂ ਮੋਰ ਪ੍ਰੈਕਟੀਕਲਿਟੀ ਬਣਾਈ ਜੀ ਮ੍ਰਿਸ਼ੀ ਤੁਸੀਂ ਨੇੜੇ ਆ ਜਾਓ ਅਚੋ ਮਾਈਕ ਹੈ ਪਿਆ ਆਈ ਡਾਇਰੈਕਟਰ ਆਫ ਦ ਯੂਨੀਵਰਸਿਟੀ ਫਸਟ ਆਫ ਆਲ ਟੈਂਗ ਬਿਨਿਓ ਗਵਰਨਮੈਂਟ ਦ ਸੀਐਮ Punjab Sardar Bhagwan Singh Maan, our honorable cabinet minister Sardar Harjot Singh Bans, and our department of technical education ma'am shruti singh our director munish ji and all the people of my university who have worked hand in hand with industry to create this new initiative where we have the, taken a lead to start a new era of practical education training and placement which will be a new thing a new initiation by our university our state and it will be followed by other states this will help all the students with a guarantee of education and placement thank you